ਸਰ, ਇਹ ਮੇਰੀ ਹੈ ਹਰੇ ਪਿਆਜ਼ ਦੀ ਚਟਨੀ।
ਕਿਆ ਬਾਤ ਹੈ ਜੀ! ਇਹ ਚ ਮੇਰੇ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਪਾ ਕੇ ਧਨੀ।
ਹਾਂਜੀ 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 ਹਾਂਜੀ, ਇਹ ਪ੍ਰੋਪਰ ਤਿਆਰ ਹੈ। ਇਹ ਲਓ ਸਰ, ਇਹ ਹੈਗੀ ਆ ਦੇਗ ਤਾਂਬੇ ਦੇ ਬਰਤਨ, ਠੀਕ।
ਤਾਂਬੇ ਦੇ ਬਰਤਨ, ਹਾਂਜੀ।
ਅਸੀਂ ਇਹਦੇ 'ਚ ਹੀ ਤਿਆਰ ਕਰਦੇ ਹਾਂ ਔਰ ਲੱਕੜ ਦਾ ਹੀ ਕਰਦੇ ਹਾਂ। ਛੋਲੇ ਆ ਜੀ, ਇਹ ਬਿਨਾਂ ਪਿਆਜ਼ ਤੋਂ, ਬਿਨਾਂ ਟਮਾਟਰ ਤੋਂ, ਬਿਨਾਂ ਲਸਣ ਤੋਂ ਰੈਡੀ ਹੁੰਦੇ ਆ। ਇਹ ਹੈ ਜੀ ਅੰਮ੍ਰਿਤਸਰੀ ਨਾਨ, ਬਿਲਕੁਲ ਰੈਡੀ ਹੈ ਜੀ।
ਓਏ ਹੋਏ, ਕਿਆ ਬਾਤ ਹੈ ਜੀ!
ਦੇਖੋ, ਕ੍ਰਿਸਪੀ, ਬਿਲਕੁਲ ਕ੍ਰਿਸਪੀ। ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ, ਇਹ ਕਸਟਮਰ ਕੋਲ ਪਹੁੰਚ ਰਹੀ ਹੈ।
ਹਾਂ।
ਇਹ ਫੀਲਿੰਗ ਹੈ ਜੀ ਆਲੂ, ਗੋਭੀ, ਪਿਆਜ਼, ਇਹ ਮਿਕਸਿੰਗ ਦੀ ਫੀਲਿੰਗ ਹੈ।
ਮਿਕਸ ਵਾਲਾ, ਮਿਕਸ ਪਰੌਂਠਾ, ਪਿਆਜ਼।
ਹਾਂ, ਮਿਕਸ ਵਾਲਿਆ। ਇਹਦੇ ਵਿੱਚ ਪਿਆਜ਼, ਪਨੀਰ, ਬਸ ਕੱਲਾ ਪਿਆਜ਼ ਪਨੀਰ ਹੀ ਹੈ।
ਕਿਆ ਬਾਤ ਹੈ ਜੀ! ਇਹ 'ਚ ਕੀ ਕੁਛ ਆ ਗਿਆ ਜੀ ਪਹਿਲਾਂ?
ਇਹ ਕਾਜੂ, ਬਦਾਮ ਗਿਰੀ, ਮਗਜ ਖੀਰਾ, ਸੌਗੀ।
ਅੱਛਾ ਜੀ। ਓਏ ਹੋਏ, ਕਿਆ ਯਾਨੀ ਕਿ ਪ੍ਰੋਪਰ ਡਰਾਈ ਫਰੂਟ ਨਾਲ ਭਰ ਦਿੰਦੇ ਹਨਾ ਮੈਂ।
ਪੂਰਾ। ਹਾਂ, ਡਰਾਈ ਫਰੂਟ ਨਾਲ ਪਨੀਰ ਪਏਗਾ ਜੀ,
ਕਿਆ ਬਾਤ ਹੈ, ਪਨੀਰ ਵੀ ਵਿੱਚ ਆਊਗਾ ਨਾਲ।
ਪਨੀਰ ਵੀ ਆਊ। ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਹਾਂ। ਸਾਡਾ ਹਰ ਚੀਜ਼ ਜਿਹੜੀ ਅੰਮ੍ਰਿਤਸਰ ਤੋਂ, ਮਸਾਲੇ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਲੱਕੜ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਹਰ ਚੀਜ਼ ਅਸੀਂ ਅੰਮ੍ਰਿਤਸਰ ਤੋਂ ਬਲੋਕ ਕਰਦੇ ਹਾਂ।
ਅੱਜ ਤੁਹਾਨੂੰ ਆਪਾਂ ਦਿਖਾਉਣ ਲੈ ਕੇ ਆਏ ਆ ਜਿਹੜਾ ਕਿ ਅੰਮ੍ਰਿਤਸਰ ਦਾ ਫੇਮਸ ਬ੍ਰੇਕਫਾਸਟ, ਅੱਛਾ, ਜਿਹੜੇ ਛੋਲੇ ਕੁਲਚੇ। ਤੇ ਤੁਹਾਨੂੰ ਇੱਕ ਮੈਂ ਖਾਸ ਗੱਲ ਦੱਸ ਦਿੰਦਾ, ਜਿਹੜੇ ਛੋਲੇ ਕੁਲਚੇ ਤੁਹਾਨੂੰ ਅੰਮ੍ਰਿਤਸਰ ਨਹੀਂ, ਤੁਹਾਨੂੰ ਲੁਧਿਆਣੇ ਵਿੱਚ ਦਿਖਾਊਂਗਾ, ਪਰ ਜਿਹੜਾ ਟੇਸਟ ਆ ਜਿਹੜਾ ਬਿਲਕੁਲ ਕੀ ਅੰਮ੍ਰਿਤਸਰ ਵਰਗਾ ਟੇਸਟ ਆਊਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਜਿਹੜਾ ਮਸ਼ਹੂਰ ਬ੍ਰੇਕਫਾਸਟ ਅੰਮ੍ਰਿਤਸਰ ਦਾ ਲੁਧਿਆਣੇ ਦੇ ਵਿੱਚ ਅੰਮ੍ਰਿਤਸਰੀ ਛੋਲੇ ਕੁਲਚੇ। ਤੁਹਾਨੂੰ ਅੰਕਲ ਨਾਲ ਮਿਲਾਵਾਂਗੇ, ਜਾਣਾਂਗੇ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਦੁਕਾਨ ਖੋਲ੍ਹੇ ਨੂੰ ਤੇ ਜਿਹੜਾ ਸਵਾਦ ਹੈ ਉਹ ਅੰਮ੍ਰਿਤਸਰ ਵਰਗਾ ਹੈ, ਕਿਉਂਕਿ ਜਿਹੜਾ ਸਵਾਦ ਹੈ ਚਟਨੀ ਕਰਕੇ ਜ਼ਰੂਰ ਬਣਦਾ ਹੁੰਦਾ। ਤਾਂ ਸਾਡੇ ਨਾਲ ਅੰਕਲ ਜੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਵਧੀਆ ਜੀ।
ਤੇ ਅੰਕਲ, ਜਿਹੜਾ ਕਹਿ ਲਓ ਅੰਮ੍ਰਿਤਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹੋ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਲਿਆਂਦੇ ਨੂੰ ਆਪਾਂ?
ਹਾਂਜੀ ਹਾਂਜੀ ਹਾਂਜੀ। ਸਾਨੂੰ ਇੱਥੇ ਹੋ ਗਿਆ ਜੀ 5 ਸਾਲ ਹੋ ਗਏ ਜੀ। ਸਭ ਤੋਂ ਪਹਿਲਾਂ ਤੋਂ ਮੇਰਾ ਨਾਂ ਚੱਲਦਾ ਗੁਰਨਾਮ ਅੰਮ੍ਰਿਤਸਰੀਆ, ਸਪੈਸ਼ਲ ਨਾਂ।
ਬਿਲਕੁਲ ਜੀ।
ਮੈਂ 5 ਸਾਲ ਤੋਂ ਇੱਥੇ ਐਰਗਰੀ ਹਾਂ। ਸਾਨੂੰ 5 ਸਾਲ ਹੋ ਗਏ ਇੱਥੇ ਕੰਮ ਕਰਦੇ ਹਾਂ। ਸਾਡਾ ਹਰ ਚੀਜ਼ ਜਿਹੜੀ ਅੰਮ੍ਰਿਤਸਰ ਤੋਂ, ਮਸਾਲੇ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਲੱਕੜ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਹਰ ਚੀਜ਼ ਅਸੀਂ ਅੰਮ੍ਰਿਤਸਰ ਤੋਂ ਬਲੋਕ ਕਰਦੇ ਹਾਂ।
ਯਾਨੀ ਕਿ ਅੰਕਲ ਜਿੱਦਾਂ ਕਹਿ ਲਓ ਜਿਹੜਾ ਕੁਲਚੇ ਹੁੰਦੇ ਆ ਨਾ, ਇਹ ਜਦੋਂ ਅੰਮ੍ਰਿਤਸਰ ਜਿਹੜੇ ਕਹਿ ਲਓ ਜਦੋਂ ਤੰਦੂਰ 'ਚ ਲੱਗਦੇ ਨੇ, ਐਂ ਜਦੋਂ ਮੱਠੀ ਮੱਠੀ ਸੇਕ ਦੇ ਉੱਤੇ ਕੁਲਚਾ ਪੱਕਦਾ ਫੇਰ ਹੀ ਇਹਦਾ ਸਵਾਦ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲਾ ਯੂਜ਼ ਕਰਦੇ ਕਿ ਅੱਜ ਕੱਲ੍ਹ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਹੈ ਵੀ ਬਿਜਲੀ ਵਾਲੇ ਵਰਤੀ ਜਾਂਦੇ।
ਨਹੀਂ ਜੀ, ਅਸੀਂ ਟੈਕਨੋਲੋਜੀ ਦੇ ਨਾਲ ਨਹੀਂ ਚੱਲਦੇ, ਅਸੀਂ ਆਪਣੇ ਤਰੀਕੇ ਨਾਲ ਚੱਲਦੇ ਹਾਂ।
ਹਾਂ,
ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ, ਗੈਸ ਦਾ ਟੇਸਟ ਨਹੀਂ ਹੈਗਾ।
ਹਾਂਜੀ।
ਲੱਕੜ ਅਸੀਂ ਵਰਤਦੇ ਹਾਂ ਤੰਦੂਰੀ, ਉਹ ਦੂਜੀ ਕਿੱਕਰ ਮੁੱਢੀ, ਕਿੱਕਰ ਦੀ ਮੁੱਢੀ ਦੇਸੀ ਵਰਤਦੇ ਅਸੀਂ, ਹੋਰ ਕੋਈ ਲੱਕੜ ਕੋਲਾ ਨਹੀਂ, ਦੂਜਾ ਨਹੀਂ ਵਰਤਦੇ, ਕਿੱਕਰ ਨਹੀਂ, ਉਹ ਦੂਜੀ ਟਾਹਲੀ ਨਹੀਂ, ਸਫੈਦਾ ਨਹੀਂ ਵਰਤਦੇ।
ਅੱਛਾ ਜੀ।
ਸਿਰਫ ਮੇਰੇ ਕੋਲ ਦੇਸੀ ਕਿੱਕਰ ਹੀ ਮਿਲੇਗੀ ਤੁਹਾਨੂੰ।
ਹੂੰ ਹੂੰ
ਜਿੱਥੇ ਮੇਰੇ ਸਟਾਲ 'ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ, ਉੱਥੇ ਵੀ ਤੁਹਾਨੂੰ ਸਾਰੀ ਕਿੱਕਰ ਦੇਸੀ ਮਿਲੇਗੀ।
ਕਿਆ ਬਾਤ ਹੈ ਅੰਕਲ, ਇੱਕ ਵਾਰ ਮੈਨੂੰ ਆਓ ਨਾਲ ਚੱਲਦੇ ਹਾਂ ਆਪਾਂ, ਹਨਾ, ਦਿਖਾਓ ਇੱਕ ਵਾਰੀ ਵੀ ਜਿਹੜੇ ਛੋਲੇ ਨੇ, ਜਿਹੜੀ ਚਟਨੀ ਹੈ, ਕਿਉਂਕਿ ਅੰਮ੍ਰਿਤਸਰ ਜਿਹੜੇ ਛੋਲੇ ਕੁਲਚੇ ਨੇ ਚਟਨੀ ਕਰਕੇ ਜ਼ਿਆਦਾ ਮਸ਼ਹੂਰ ਨੇ, ਜਦੋਂ ਤੱਕ ਚਟਨੀ ਦਾ ਸਵਾਦ ਨਹੀਂ ਨਾ ਆਉਂਦਾ।
ਸਰ, ਜਿਹੜੇ ਲੋਕਲ ਨਾਲ ਲਾਉਂਦੇ ਆ ਨਾ, ਉਹ ਲਾਲ ਮਿਰਚ ਤੇ ਲੂਣ ਵਰਤ ਕੇ ਵੇਚੇ ਜਾਂਦੇ ਆ।
ਬਿਲਕੁਲ।
ਮੈਂ ਬਿਲਕੁਲ ਕੁਆਂਟੀਟੀ ਤੇ ਚੱਲਦਾ। ਕੁਆਂਟੀਟੀ ਮੇਰੀ ਇਹ ਆ, ਹਰਾ ਪਿਆਜ਼ ਦੀ ਚਟਨੀ ਹੋਏਗੀ, ਨਾਲ ਪੁਦੀਨਾ ਹੋਏਗਾ, ਇਮਲੀ ਦੀ ਚਟਨੀ ਹੋਏਗੀ, ਨਾਲ ਆਲੂ ਮਿਕਸ ਹੋਣਗੇ।
ਹਾਂਜੀ,
ਟੇਸਟ ਸਭ ਤੋਂ ਬੈਸਟ ਹੋਊਗਾ ਚਟਨੀ ਦਾ ਸਾਡਾ। ਉਸ ਫੋਕਾਂ ਵਾਲੀ ਹਰੇ ਪਿਆਜ਼ ਦੀ ਚਟਨੀ।
ਭੂਕਾਂ ਵਾਲੀ ਚਟਨੀ ਬਣਾਈ ਹੋਈ ਆ, ਘਰੇ ਪਿਆਜ਼ਾਂ ਚ।
ਹਾਂਜੀ ਹਾਂਜੀ, ਹਾਂ
ਆਓ ਦੇਖਦੇ ਆ ਨਾ ਵੀ ਜਦੋਂ ਵੇਖਾਂਗੇ ਫੇਰ ਹੀ ਪਤਾ ਲੱਗੂ ਵੀ ਅਸਲ 'ਚ ਗੱਲਬਾਤ ਕਿਸ ਹਿਸਾਬ ਨਾਲ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਜ਼ਰੂਰ ਜੀ ਜ਼ਰੂਰ।
ਤੇ ਅੰਕਲ, ਇਸ ਤੋਂ ਇਲਾਵਾ ਹੋਰ ਆਪਣੇ ਕੋਲ ਕੀ ਹੁੰਦਾ?
ਹੋਰ ਹੁੰਦਾ ਜੀ ਲੱਛਾ ਪਰੌਂਠਾ।
ਲੱਛਾ ਪਰੌਂਠਾ, ਇਹ ਤਾਂ ਸ਼ਹਿਰੀ ਡਿਸ਼ ਆ ਗਈ ਵੈਸੇ ਨਾ, ਲੱਛਾ ਪਰੌਂਠਾ।
ਹਾਂਜੀ, ਉਹ ਹਾਂਜੀ, ਨਹੀਂ ਇਹ ਸਾਡੇ ਅੰਮ੍ਰਿਤਸਰ ਦੀ ਡਿਸ਼ ਹੈ ਜੀ। ਇਹ ਵੀ ਅਸੀਂ ਅੰਮ੍ਰਿਤਸਰ ਤੋਂ ਯੂਜ਼ ਕਰਦੇ ਹਾਂ ਹਰ ਚੀਜ਼, ਆਟਾ ਉਟਾ ਸਾਡਾ ਸਾਰਾ ਉੱਧਰ ਤੋਂ ਹੀ ਹੁੰਦਾ।
ਫਿਰ ਦਿਖਾਓ ਮੈਨੂੰ ਹਨਾ ਵੀ ਕੀ ਛੋਲੇ ਕਿੱਦਾਂ ਤਿਆਰ ਕੀਤੇ ਜਾਂਦੇ ਨੇ, ਮਾਵਾਂ ਦੀ ਦਾਲ ਕਿਸ ਹਿਸਾਬ ਦੀ ਬਣੀ ਹੁੰਦੀ ਆ।
ਸਰ ਇਹ ਹੈਗੀ ਆ ਦੇਗ ਤਾਂਬੇ ਦੇ ਬਰਤਨ ਵਿੱਚ, ਠੀਕ।
ਤਾਂਬੇ ਦੇ ਬਰਤਨ, ਹਾਂਜੀ।
ਅਸੀਂ ਇਹਦੇ 'ਚ ਹੀ ਤਿਆਰ ਕਰਦੇ ਹਾਂ ਔਰ ਲੱਕੜ ਤੇ ਹੀ ਕਰਦੇ ਹਾਂ। ਕੋਈ ਇਹ ਨਹੀਂ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ, ਇਹ ਲੱਕੜ ਤੇ ਹੀ ਤਿਆਰ ਕਰਦੇ ਹਾਂ।
ਕਿਆ ਬਾਤ ਹੈ ਜੀ।
ਇਹ ਹੈ ਕਿ ਤਾਂਬੇ ਦੇ ਵਿੱਚ ਦਾਲ ਬਣਦੀ ਆ।
ਮੱਠੀ ਮੱਠੀ ਸੇਕ ਤੇ ਆ।
ਹਾਂ, ਮੱਠੀ ਮੱਠੀ ਅੱਗੇ।
ਕਿਆ ਬਾਤ ਹੈ ਜੀ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ ਮੈਨੂੰ ਵੀ। ਇਹ ਕਿੰਨਾ ਕੁ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ, ਯਾਨੀ ਕਹਿ ਲਓ?
ਇਹ 5-6 ਘੰਟੇ ਲੈ ਲੈਂਦੀ ਹੈ ਜੀ।
5-6 ਘੰਟੇ, ਯਾਨੀ ਕਿ ਇਹਨੂੰ ਵੀ ਸਿੱਖਸਾ
ਹਾਂਜੀ, ਹਾਂ, ਮੱਠੀ ਮੱਠੀ ਅੱਗ ਤੇ ਤਾਂਬੇ ਦੇ ਬਰਤਨ 'ਚ ਬਣਦੀ ਰਹਿਣੀ ਆ, ਬਸ ਭੁੱਲ ਜਾਈਦਾ ਜੀ ਬਸ।
ਇਹਨੂੰ ਲਾ ਕੇ ਭੁੱਲਣਾ ਪੈਂਦਾ ਨਾ ਇੱਕ ਵੀ ਬਸ ਹਾਂ ਕੜੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਛੋਲੇ ਵੀ ਦਿਖਾ ਦਿਓ ਇੱਕ ਵਾਰੀ, ਕਿਉਂਕਿ ਗੱਲ ਆਪਾਂ ਕਰ ਰਹੇ ਹਾਂ ਜਿਹੜਾ ਨਾਸ਼ਤਾ, ਛੋਲੇ ਕੁਲਚੇ, ਤੇ ਛੋਲੇ ਨਾ ਵਿਖਾਈਏ ਇਦਾਂ ਕਿੱਦਾਂ ਹੋ ਸਕਦਾ?
ਹਾਂ ਸਰ, ਇਹ ਮੇਰੀ ਹੈ ਹਰੇ ਪਿਆਜ਼ ਦੀ ਚਟਨੀ।
ਕਿਆ ਬਾਤ ਹੈ ਜੀ। ਇਹ ਚ ਮੇਰੇ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਪਾ ਕੇ ਧਨੀ।
ਹਾਂਜੀ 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 ਹਾਂਜੀ, ਇਹ ਪ੍ਰੋਪਰ ਤਿਆਰ ਹੈ। ਇਹ ਲਓ ਜੀ ਛੋਲੇ ਆ ਜੀ, ਇਹ ਬਿਨਾਂ ਪਿਆਜ਼ ਤੋਂ, ਬਿਨਾਂ ਟਮਾਟਰ ਤੋਂ, ਬਿਨਾਂ ਲਸਣ ਤੋਂ ਰੈਡੀ ਹੁੰਦੇ ਆ ਜੀ।
ਕਿਆ ਬਾਤ ਹੈ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ। ਇਹ ਵੀ ਅੰਕਲ ਕਿੱਦਾਂ ਮੀਨਸ ਤੰਦੂਰ ਤੇ ਹੀ ਪੱਕਦੇ ਨੇ, ਲੱਕੜ ਤੇ? ਵੇਖ ਸਕਦੇ ਹੋ ਵੀ ਕਿਆ ਜ਼ਬਰਦਸਤ, ਪ੍ਰੋਪਰ ਇਦਾਂ ਪਤਲੇ ਪਤਲੇ ਨਹੀਂ ਹੈ ਨਾ, ਗ੍ਰੇਵੀ ਟਾਈਪ।
ਹਾਂ, ਪਤਲੇ ਪਤਲੇ Gravy type.
ਮੈਨੂੰ ਕੁਲਚਾ ਵੀ ਵਿਖਾਓ ਇੱਕ ਵਾਰੀ ਵੀ।
ਹਾਂਜੀ।
ਕੁਲਚਾ ਕਹਿ ਲਓ, ਕੁਲਚੇ ਕਰਕੇ ਹੁਣ ਜਿਹੜੀ ਆਪਾਂ ਚਟਨੀ ਵੀ ਵੇਖ ਲਈ ਆ, ਛੋਲੇ ਵੀ ਵੇਖ ਲਏ ਨੇ, ਹੁਣ ਇੱਕ ਵਾਰੀ ਜੇ ਕੁਲਚਾ ਵਿਖਾਓ ਨਾ।
ਠੀਕ, ਇਹ ਹੈ ਜੀ ਅੰਮ੍ਰਿਤਸਰੀ ਨਾਨ, ਬਿਲਕੁਲ ਰੈਡੀ ਹੈ ਜੀ।
ਓਏ ਹੋਏ, ਕਿਆ ਬਾਤ ਹੈ ਜੀ।
ਦੇਖੋ ਕ੍ਰਿਸਪੀ, ਬਿਲਕੁਲ ਕ੍ਰਿਸਪੀ। ਇੱਕ ਲੱਛਾ ਪਰੌਂਠਾ ਲਵਾ ਯਾਰ।
ਤੇ ਹੁਣ ਮੈਨੂੰ ਇੱਕ ਵਾਰੀ ਜਿਹੜੇ ਮਾਵਾਂ ਦੀ ਦਾਲ ਨਾਲ ਲੱਛਾ ਪਰੌਂਠਾ ਹੁੰਦਾ, ਇੱਕ ਵਾਰੀ ਉਹ ਵੀ ਵਿਖਾਇਓ। ਅੱਛਾ, ਨਾਲ ਇਹਦੇ ਨਾਲ ਮੱਖਣ ਦਿੱਤਾ ਜਾਂਦਾ।
ਵੇਰਕਾ ਦਾ ਮੱਖਣ ਕੁਆਂਟੀਟੀ।
ਕਿਆ ਬਾਤ ਹੈ ਜੀ। ਯਾਨੀ ਕਿ ਕੁਆਲਿਟੀ ਵੀ ਹੈ, ਕੁਆਂਟੀਟੀ ਵੀ ਹੈ, ਮਤਲਬ ਪ੍ਰੋਪਰ ਜਿਹੜਾ ਆਊਗਾ ਰੱਜ ਕੇ ਜਾਂਦਾ ਨਾ ਇੱਕ ਵਾਰੀ।
ਬਸ ਜੀ ਬਸ। ਲੱਖਾਂ ਹੀ ਪਰੌਂਠਾ। ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ, ਇਹ ਕਸਟਮਰ ਕੋਲ ਪਹੁੰਚ ਰਹੀ ਹੈ।
ਇਹ ਯਾਨੀ ਕਿ ਇਹਦੇ ਵਿੱਚ ਆਉਂਦਾ ਇੱਕ ਕੁਲਚਾ ਹੁੰਦਾ,
ਹਾਂ, ਮੱਖਣ ਟਿੱਕੀ ਤੇ ਹਰਾ ਪਿਆਜ਼ ਤੇ ਚਟਨੀ।
ਚਟਨੀ। ਕਿਆ ਬਾਤ ਹੈ ਜੀ। ਕਿਸੇ ਨੇ ਦੁਬਾਰਾ ਛੋਲੇ ਵਗੈਰਾ ਪਾਉਣੇ ਉਹ ਵੀ ਮਿਲ ਜਾਂਦੇ ਉਹਨੂੰ?
ਜ਼ਰੂਰ ਜੀ ਜ਼ਰੂਰ, ਦੁਬਾਰਾ ਛੋਲੇ।
ਮੈਂ ਅੰਮ੍ਰਿਤਸਰੀਆਂ ਵਾਂਗੂ ਦਿਲ ਮਿਲ ਜਾਣੀ ਕਿ ਦਿਲ ਖੁੱਲ੍ਹਾ ਹੀ ਆ ਨਾ।
ਹਾਂ ਹਾਂ, ਅੰਮ੍ਰਿਤਸਰੀ ਕੋਈ ਨਕਾਰੀ ਕੋਈ ਨਹੀਂ ਕਿਸੇ ਚੀਜ਼ ਤੋਂ, ਦੁਬਾਰਾ ਲਵੇ, ਦੋ ਵਾਰਾਂ ਲਵੇ, ਤਿੰਨ ਵਾਰਾਂ ਲਵੇ, ਕੋਈ ਨਕਾਰੀ ਨਹੀਂ।
ਆਹ ਕਿਹੜੀ ਫੀਲਿੰਗ ਅੰਕਲ, ਇਹ ਮੈਨੂੰ ਦੱਸ ਦਿਓ ਇੱਕ ਵਾਰੀ ਨਾ।
ਇਹ ਫੀਲਿੰਗ ਹੈ ਜੀ ਆਲੂ, ਗੋਭੀ, ਪਿਆਜ਼, ਇਹ ਮਿਕਸਿੰਗ ਦੀ ਫੀਲਿੰਗ ਹੈ।
ਮਿਕਸ ਵਾਲਾ, ਮਿਕਸ ਪਰੌਂਠਾ।
ਹਾਂ, ਮਿਕਸ ਵਾਲਿਆ ਫੀਲਿੰਗ।
ਕਿਆ ਬਾਤ ਹੈ ਜੀ।
ਯਾਨੀ ਕਿ ਵੀ ਭਰ ਕੇ।
ਇਹਦਾ ਭਰ ਕੇ ਸਟੈਪਿੰਗ ਕਰਕੇ ਫਿਰ ਅੱਗੇ ਚੱਲ ਜਾਣਾ ਤੰਦੂਰ ਤੇ।
ਠੀਕ ਹੈ ਜੀ, ਠੀਕ ਹੈ। ਹੁਣ ਇਹਨੂੰ ਵੇਲਿਆ ਜਾਊਗਾ ਨਾ?
ਹਾਂ, ਇਹਨੂੰ ਵੇਲਿਆ, ਵੇਲੋ ਜੀ।
ਇਹ ਪਹਿਲਾਂ ਤਿਆਰ ਕਰਕੇ ਰੱਖੇ ਹੁੰਦੇ ਨਾ?
ਹਾਂਜੀ ਹਾਂਜੀ, ਕਿਉਂਕਿ ਕਸਟਮਰ ਆਉਂਦਾ ਕਾਹਲਾ।
ਇਹ ਵੈਸੇ ਅੰਕਲ, ਜਦੋਂ ਪੁੱਛਾਂ ਤੁਹਾਨੂੰ ਮੈਂ, ਜਿੱਦਾਂ ਆਟਾ ਹੁੰਦਾ, ਇਹਦੀ ਕਿੰਨੀਆਂ ਲੇਅਰਾਂ ਹੁੰਦੀਆਂ ਵੀ ਜਦੋਂ ਆਪਾਂ ਕ੍ਰਿਸਪ ਕਰਦੇ ਆ ਨਾ?
ਅੱਠ ਲੇਅਰਾਂ ਹੁੰਦੀਆਂ ਜੀ ਇਹਦੀਆਂ।
ਅੱਠ ਲੇਅਰਾਂ ਹੁੰਦੀਆਂ।
ਹਾਂਜੀ, ਇਹਦੇ ਪਿਆਜ਼ ਆ।
ਇਹ ਕਿਹੜਾ, ਪਨੀਰ ਵਾਲਾ ਜੀ?
ਇਹ ਪਨੀਰ ਵਾਲਾ ਜੀ।
ਅੱਛਾ ਜੀ, ਇਹਦੇ ਅੰਦਰ ਕੀ ਕੀ ਹੁੰਦਾ ਪਿਆਜ਼?
ਇਹਦੇ ਵਿੱਚ ਪਿਆਜ਼, ਪਨੀਰ। ਬਸ ਕੱਲਾ ਪਿਆਜ਼ ਪਨੀਰ ਹੀ ਆ।
ਕਿਆ ਬਾਤ ਹੈ ਜੀ। ਹੁਣ ਇਹਨਾਂ ਵੀ ਇਹਦੀ ਵੀ ਫਿਲਿੰਗ ਇਦਾਂ ਭਰ ਕੇ।
ਇਹਦੀ ਬਸ ਫੀਲਿੰਗ ਉਹੀ ਆ, ਅੱਠ ਲੇਅਰਾਂ ਵਾਲੀ।
ਅੱਠ ਲੇਅਰਾਂ ਵਾਲੀ। ਬਸ ਇਹ ਫਿਲਿੰਗ ਅੰਦਰੋਂ ਚੇਂਜ ਹੋ ਜਾਂਦੀ ਹੈ ਨਾ?
ਹਾਂਜੀ।
ਇਹ 'ਚ ਕੀ ਕੁਛ ਆ ਗਿਆ ਜੀ ਪਹਿਲਾਂ?
ਇਹ ਕਾਜੂ, ਬਦਾਮ ਗਿਰੀ।
ਅੱਛਾ ਜੀ।
ਮਗਜ ਖੀਰਾ।
ਓਏ ਹੋਏ।
ਸੌਗੀ।
ਕਿਆ ਬਾਤ, ਯਾਨੀ ਕਿ ਪ੍ਰੋਪਰ ਡਰਾਈ ਫਰੂਟ ਨਾਲ ਭਰ ਦਿੰਦੇ ਆ ਨਾ?
ਹਾਂ, ਡਰਾਈ ਫਰੂਟ ਨਾਲ ਪਨੀਰ ਪਏਗਾ ਜੀ।
ਕਿਆ ਬਾਤ ਹੈ, ਪਨੀਰ ਵੀ ਵਿੱਚ ਆਊਗਾ ਨਾਲ?
ਪਨੀਰ ਵੀ ਆਊਗਾ।
ਯਾਨੀ ਕਿ ਵੈਜੀਟੇਰੀਅਨ।
ਸਾਰਾ ਵੈਜੀਟੇਰੀਅਨ।
ਕਿਆ ਬਾਤ ਹੈ ਜੀ, ਵਿੱਚ ਮਗਜ ਆ ਗਏ ਹਨਾ?
ਹਾਂਜੀ।
ਕਿਸ਼ਮਿਸ਼ ਆ ਗਈ।
ਕਿਸ਼ਮਿਸ਼ ਆ ਗਈ, ਬਦਾਮ ਗਿਰੀ ਆ ਗਈ, ਕਾਜੂ ਆ ਗਿਆ।
ਇਹਦੀ ਫਿਲਿੰਗ ਤਿਆਰ ਹੋ ਗਈ।
ਹਾਂਜੀ।
ਤੇ ਹੁਣ ਇਹਨੂੰ ਪੇੜੇ ਵਿੱਚ ਭਰ ਕੇ ਤੇ ਇਹ ਡਰਾਈ ਫਰੂਟ ਵਾਲਾ ਹੋ ਗਿਆ।
ਇਹਨੂੰ ਪੇੜੇ 'ਚ ਭਰ ਫਿਰ ਡਰਾਈ ਫਰੂਟ ਵਾਲਾ।
ਕਿਆ ਬਾਤ ਹੈ। ਇਹ ਜੇ ਸ਼ਾਹੀ ਕੁਲਚਾ ਹੋ ਗਿਆ ਆਪਣਾ, ਜਿਹਨੂੰ ਆਪਾਂ ਕਹਿ ਲਈਏ ਹਨਾ।
ਹਾਂਜੀ ਹਾਂਜੀ।
ਤਾਂ ਭਾਜੀ, ਮੈਨੂੰ ਇੱਕ ਵਾਰੀ ਦੱਸ ਦਿਓ ਵੀ ਇਹਦੇ ਰੇਟ ਕੀ ਕੁਛ ਹੋਣਗੇ, ਇਹਦੀ ਵੈਰਾਈਟੀ ਕਿੰਨੀ ਆਪਣੇ ਕੋਲ?
ਇਹਦੇ ਕੋਲ ਵੈਰਾਈਟੀ ਆਪਣੇ ਕੋਲ ਹੈਗੀ ਜੀ, ਮਿਕਸ ਪੀਸ ਆ, 50 ਰੁਪਏ ਦਾ ਪੀਸ ਆ। ਉਸ ਤੋਂ ਬਾਅਦ ਆ ਜਾਂਦਾ ਵਾ ਪਨੀਰ ਵਾਲਾ। ਪਨੀਰ ਵਾਲਾ ਆਪਣੇ ਕੋਲ ਹੈਗਾ 70 ਰੁਪਏ ਦਾ। ਤੇ ਜਿਹੜਾ ਡਰਾਈ ਫਰੂਟ ਨਾਨ ਉਹ 90 ਰੁਪਏ ਦਾ। ਆਟੇ ਵਾਲਾ ਵੀ ਨਾਨ ਹੈਗਾ ਆਪਣੇ ਕੋਲ। ਕਈ ਬੰਦੇ ਮੈਦੇ ਵਾਲਾ ਨਹੀਂ ਖਾਣਾ ਪਸੰਦ ਕਰਦੇ, ਉਹ ਆਟੇ ਵਾਲਾ ਖਾਂਦੇ ਆ। ਉਹ ਵੀ ਆਪਣੇ ਕੋਲ 70 ਰੁਪਏ ਦਾ ਅਵੇਲੇਬਲ ਆ ਪੀਸ, ਜਦੋਂ ਮਰਜ਼ੀ ਬੰਦਾ ਆ ਕੇ ਖਾ ਸਕਦਾ। ਉਸ ਤੋਂ ਬਾਅਦ ਲੱਛਾ ਪਰੌਂਠਾ ਦੇਸੀ ਘੀ ਵਾਲਾ, ਨਾਲ ਮਾਵਾਂ ਦੀ ਦਾਲ ਦੇਸੀ ਘਿਓ ਪਾ ਕੇ, ਉਹ ਵੀ ਆਪਣੇ ਕੋਲ ਹੈਗੀ ਆ 60 ਰੁਪਏ ਦੀ ਪਲੇਟ। ਉਸ ਤੋਂ ਬਾਅਦ ਆਉਂਦਾ ਆਪਣਾ ਡਰਾਈ ਫਰੂਟ ਨਾਨ, ਜਿਹਦੇ ਵਿੱਚ ਡਰਾਈ ਫਰੂਟ ਪਾ ਕੇ ਨਾਨ, ਉਹ ਕਿਸੇ 'ਚ ਵੀ ਤਿਆਰ ਹੋ ਜਾਂਦਾ, ਪਨੀਰ 'ਚ ਵੀ ਹੋ ਜਾਂਦਾ, ਆਟੇ 'ਚ ਵੀ ਤਿਆਰ ਮਤਲਬ ਹੋ ਜਾਂਦਾ, ਮੈਦੇ 'ਚ ਵੀ ਤਿਆਰ ਹੋ ਜਾਂਦਾ ਵਾ। ਉਹ ਆਪਣਾ ਹੈਗਾ 90 ਰੁਪਏ ਦਾ ਪੀਸ। ਉਸ ਤੋਂ ਬਾਅਦ ਮਿੱਠੀ ਲੱਸੀ ਆ ਜੀ, ਉਹ 35 ਰੁਪਏ ਦਾ ਗਲਾਸ ਆ ਮਿੱਠੀ ਲੱਸੀ ਦਾ ਜੀ।
ਬਈ ਸਾਰਾ ਕੁਝ ਦੱਸਤਾ, ਇੰਨੀਆਂ ਘੈਂਟ ਘੈਂਟ ਆਈਟਮਾਂ ਵੀ ਦੱਸਤੀਆਂ, ਤੇ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ, ਲੋਕੇਸ਼ਨ ਦੱਸ ਦਿਓ।
ਆਉਣਾ ਜੀ ਜਲੰਧਰ ਬਾਈਪਾਸ ਨਜ਼ਦੀਕ ਦਾਣਾ ਮੰਡੀ, ਬਹਾਦਰ ਕੇ ਰੋਡ, ਨੀਅਰ ਜੈਨ ਸਕੂਲ।
ਠੀਕ ਹੈ ਜੀ।
ਇਹਦੇ ਲਈ ਆਪਣੀ ਇੰਸਟਾਗ੍ਰਾਮ ਆਈਡੀ ਵੀ ਹੈਗੀ ਆ, ਅੰਮ੍ਰਿਤਸਰੀਆ ਸਪੈਸ਼ਲ ਨਾਨ ਦੇ ਨਾਂ ਤੇ। ਉੱਤੇ ਤੁਸੀਂ ਫੋਲੋ ਕਰਕੇ ਨਾਲ ਤੁਹਾਨੂੰ ਲੋਕੇਸ਼ਨ ਵੀ ਉੱਥੋਂ ਮਿਲ ਜੂਗੀ, ਤੁਸੀਂ ਇੱਥੇ ਆ ਸਕਦੇ ਹੋ, ਜਿਹੜਾ ਤੁਹਾਨੂੰ ਲੱਭਣ 'ਚ ਕੋਈ ਦਿੱਕਤ ਨਹੀਂ ਹੋਊਗੀ ਜੀ।
ਭਾਈ, ਟੇਸਟ ਦੀ ਗਾਰੰਟੀ ਹੈ ਨਾ, ਸਾਰਾ ਅੰਮ੍ਰਿਤਸਰ ਵਰਗਾ ਟੇਸਟ ਹੋਊਗਾ?
ਪੂਰਾ ਟੇਸਟ ਦੀ, ਹਾਂਜੀ।
ਮੀਨਸ ਕੋਈ ਕਮੀ ਪੇਸ਼ੀ ਰਹਿਣੀ ਨਹੀਂ ਚਾਹੀਦੀ ਜਿਹੜਾ ਕੋਈ
ਤੁਹਾਨੂੰ ਇੱਕ ਵਾਰੀ ਟੇਸਟ ਕਰਾਉਂਦੇ ਆ, ਫਿਰ ਤੁਹਾਨੂੰ ਪਤਾ ਲੱਗ ਜੂਗਾ, ਤੁਸੀਂ ਫਿਰ ਆਪ ਹੀ ਦੱਸੋਗੇ ਵੀ ਹਾਂ ਵੀ ਵਧੀਆ ਜੀ, ਇੱਥੇ ਆਇਓ ਜੀ।
ਤਾਂ ਆਪਣੇ ਲੱਛੇ ਪਰੌਂਠੇ ਦੀ ਤੇ ਜਿਹੜੀ ਛੋਲੇ ਕੁਲਚੇ ਦੀ ਜਿਹੜੀ ਨਾਨ ਦੀ ਪਲੇਟ ਬਣ ਕੇ ਤਿਆਰ ਹੋ ਚੁੱਕੀ ਸੀ। ਜਿਹੜਾ ਲੱਛਾ ਪਰੌਂਠਾ ਵੇਖ ਸਕਦੇ ਹੋ ਕਿੱਦਾਂ ਚੰਗੀ ਤਰ੍ਹਾਂ ਕ੍ਰਿਸਪ ਕੀਤਾ ਹੋਇਆ, ਇਹਦੀ ਲੇਅਰਸ ਤੁਸੀਂ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਕ੍ਰਿਸਪੀਨੈਸ ਹੈਗਾ ਇਹਦੇ ਅੰਦਰ। ਤੇ ਇਹਦੇ ਦਾਲ ਦੇ ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਘਿਓ ਵਗੈਰਾ ਪਾ ਕੇ, ਇਹਦੇ ਨਾਲ ਚਟਨੀ ਆ। ਆਓ ਟਰਾਈ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿੱਦਾਂ ਦਾ ਹੈਗਾ ਅਸਲ ਦੇ ਵਿੱਚ। ਤੇ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਐਂਡ ਤੇ ਵੀਡੀਓ ਦੇ ਵੀ ਤੁਸੀਂ ਖਾਣ ਵਾਸਤੇ ਇਹਨੂੰ ਆਉਣਾ ਕਿੱਥੇ ਹੈਗਾ। ਤਾਂ let's have a bite. ਓਏ ਹੋਏ, ਇੰਨਾ ਜ਼ਬਰਦਸਤ ਕ੍ਰਿਸਪ ਹੈ ਇਹਦੇ ਅੰਦਰ।
ਮੇਰਾ ਦਿਲ ਕਰ ਰਿਹਾ ਮੈਂ ਇਹਦੀ ਤਾਰੀਫ ਕਰੀ ਜਾਵਾਂ, ਪਰ ਇੰਨਾ ਜ਼ਬਰਦਸਤ ਹੈ ਕਿ ਦਾਲ ਪ੍ਰੋਪਰ ਚਲੋ ਵੀ ਪਤਾ ਲੱਗ ਰਿਹਾ ਵੀ ਕੜੀ ਹੋਈ ਹੈ ਜਿਹੜੀ ਮੱਠੇ ਮੱਠੇ ਸੇਕ ਉੱਤੇ। ਤੁਹਾਨੂੰ ਵੀ ਟਰਾਈ ਦੱਸਾਂਗੇ ਵੀ ਕਿੱਦਾਂ ਦਾ ਹੈਗਾ। ਤੁਸੀਂ ਇਹਦੀ ਵੀ ਕ੍ਰਿਸਪੀਨੈਸ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਬਰਦਸਤ ਇਹਦਾ ਕ੍ਰਿਸਪ ਹੈਗਾ। ਤੇ ਇਹਦੇ ਅੰਦਰ ਫਿਲਿੰਗ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਫਿਲਿੰਗ ਕੀਤੀ ਹੋਈ ਹੈ, ਲੇਅਰਿੰਗ ਕੀਤੀ ਹੋਈ ਹੈ ਇਹਦੀ। ਤੇ ਇਹਨੂੰ ਮੱਖਣ ਦੇ ਵਿੱਚ ਡਿਪ ਕਰਕੇ ਨਾਲ ਲਾਵਾਂਗੇ ਚਟਨੀ, ਕਿਉਂਕਿ ਜੇ ਆਪਾਂ ਚਟਨੀ ਨਾ ਲਾਈ ਤਾਂ ਫਿਰ ਨਾਨ ਛੋਲੇ ਕਾਹਦੇ ਹੋਏ। ਤਾਂ let's have a bite again. ਕਿਆ ਟੇਸਟ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰੋ। ਜਿਹੜਾ ਪ੍ਰੋਪਰ ਆਥੈਂਟਿਕ ਟੇਸਟ ਹੈਗਾ ਕਿ ਅੰਮ੍ਰਿਤਸਰੀ ਟੇਸਟ। ਤੇ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਾਂਗੇ, ਵੀਡੀਓ ਨਾਲ ਜੁੜੇ ਰਹੋ। ਤੇ ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.